ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਭਾਜੀ ਪ੍ਰੋਗਰਾਮ ਆ, ਆਪਾਂ ਕਿਸ ਦੇ ਸੰਬੰਧ ਵਿੱਚ ਕਰਾਉਣ ਜਾ ਰਹੇ ਹਾਂ ਜੀ?
ਵੇਖੋ ਵੀਰ ਜੀ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੁੱਦੋਵਾਲ ਦੀ ਸਾਧ ਸੰਗਤ ਵੱਲੋਂ ਮਿਲ ਕਰਕੇ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਅਤੇ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਉਹਨਾਂ ਦੀ ਦੁੱਧ ਪਿਲਾ ਕੇ ਸੇਵਾ ਕੀਤੀ, ਉਹਨਾਂ ਦੀ ਮਿੱਠੀ ਪਵਿੱਤਰ ਯਾਦ ਅੰਦਰ ਇਹ ਮਹਾਨ ਗ੍ਰੰਥ ਸਮਾਗਮ ਮਨਾਇਆ ਜਾ ਰਿਹਾ।
ਕਿੰਨੀ ਤਰੀਕ ਦਾ ਭਾਜੀ ਇਹ ਸਮਾਗਮ?
ਇਹ ਜੀ ਉਨੱਤੀ ਦਸੰਬਰ ਦਿਨ ਐਤਵਾਰ ਦਾ।
ਠੀਕ ਹੈ ਜੀ, ਠੀਕ ਆ। ਤੇ ਇਹਦੇ ਵਿੱਚ ਪਹੁੰਚ ਰਹੇ ਜਥੇ ਕਿਹੜੇ ਕਿਹੜੇ ਜਥੇ ਪਹੁੰਚ ਰਹੇ ਆ ਜੀ?
ਅਹ ਇਹ ਹੈਗਾ ਜੀ ਭਾਈ ਲਖਵਿੰਦਰ ਸਿੰਘ ਦੌਦਪੁਰ ਤੋਂ ਕੀਰਤਨੀ ਜਥਾ, ਬਲਵਿੰਦਰ ਸਿੰਘ ਰਮਾਣਾ ਚੱਕ ਪੰਥਕ ਕਵੀ, ਤੇ ਫਿਰ ਢਾਡੀ ਜਥਾ ਹਰਦੀਪ ਸਿੰਘ ਧਾਦੜਾ ਸੰਧੜਾ ਤੇ ਗੁਰਜੀਤ ਸਿੰਘ ਗੌਰੀ ਜਾਂਗਲਾ, ਇਹਨਾਂ ਦਾ ਢਾਡੀ ਜਥਾ ਵਾ।
ਠੀਕ ਹੈ, ਠੀਕ ਹੈ।
ਕਥਾਵਾਚਕ ਭਾਈ ਹਰਜੀਤ ਸਿੰਘ ਸੁਲਤਾਨਪੁਰ ਲੋਧੀ ਵਾਲੇ।
ਠੀਕ ਹੈ, ਠੀਕ ਹੈ। ਭਾਈ ਸਾਹਿਬ, ਕੈਂਪ ਵੀ ਕਹਿੰਦੇ ਲਗਾਏ ਜਾ ਰਹੇ ਆ ਇਸ ਵਿੱਚ।
ਹਾਂਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਜੀਤ ਸਿੰਘ ਔਜਲਾ, ਪਿੰਡ ਮੁੱਦੋਵਾਲ ਦੇ ਸਰਪੰਚ, ਸਮੁੱਚੀ ਗ੍ਰਾਮ ਪੰਚਾਇਤ, ਸਰਦਾਰ ਗੁਰਜੀਤ ਸਿੰਘ, ਜਸਬੀਰ ਸਿੰਘ, ਸੁਖਦੇਵ ਸਿੰਘ ਜੀ, ਸਮੂਹ ਨਗਰ ਨਿਵਾਸੀ ਤੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਜੋ ਉਨੱਤੀ ਦਸੰਬਰ ਨੂੰ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ ਹੈ। ਸੋ ਇਸ ਵਿੱਚ ਜਿਹੜਾ ਹੈ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ, ਕਿਉਂਕਿ ਜਿੱਥੇ ਗੁਰਮਤਿ ਦੀਆਂ ਵਿਚਾਰਾਂ ਹੋਣਗੀਆਂ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ, ਉੱਥੇ ਸਮਾਜਿਕ ਕਾਰਜ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ ਤਾਂ ਬੜੀਆਂ ਕੀਮਤੀ ਜਾਨਾਂ ਜਿਹੜੀਆਂ ਬਚ ਜਾਂਦੀਆਂ। ਇਸ ਕਰਕੇ ਇਹ ਵੀ ਇਹਨਾਂ ਨੇ ਉਦਮ ਉਪਰਾਲਾ ਕੀਤਾ, ਖੂਨਦਾਨ ਕੈਂਪ ਵੀ ਲੱਗ ਰਿਹਾ ਹੈ ਔਰ ਇੱਕ ਕੈਂਪ ਜਿਹੜਾ ਹੈ ਫ੍ਰੀ ਮੈਡੀਕਲ ਜੋ ਵੀ ਆ ਉਹਦੇ ਵਿੱਚ ਸਹੂਲਤਾਂ, ਉਹ ਵੀ ਕੈਂਪ ਜਿਹੜਾ ਹੈ ਗੁਰੂ ਤੇਗ ਬਹਾਦਰ ਹਸਪੀਟਲ ਨਡਾਲਾ ਵੱਲੋਂ ਲੱਗ ਰਿਹਾ ਹੈ ਜੀ। ਹਾਂਜੀ।
ਠੀਕ ਹੈ ਜੀ। ਤੇ ਇਹ ਐਨ ਆਰ ਆਈ ਵੀਰਾਂ ਦੇ ਸੰਯੋਗ ਸਦਕਾ, ਨਗਰ ਨਿਵਾਸੀਆਂ ਦੇ ਸੰਯੋਗ ਸਦਕਾ ਜੀ ਲਵਾਇਆ ਜਾ ਰਿਹਾ, ਲਗਾ- ਕਰਾਇਆ ਜਾ ਰਿਹਾ ਜੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਇਹ ਜੋ ਪ੍ਰੋਗਰਾਮ ਹੈ ਉਨੱਤੀ ਦਸੰਬਰ ਨੂੰ ਠੀਕ ਨੌ ਕੁ ਵਜੇ ਦੇ ਕਰੀਬ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਆਰੰਭ ਹੋਣਗੇ ਅਤੇ ਭੋਗਾਂ ਤੋਂ ਉਪਰੰਤ ਜੋ ਰਾਗੀ ਢਾਡੀ ਜਥੇ ਆਪ ਜੀ ਦੇ ਨਾਲ ਗੁਰਬਾਣੀ ਕੀਰਤਨ ਅਤੇ ਗੁਰ ਇਤਿਹਾਸ ਦੇ ਨਾਲ ਸਾਂਝ ਪਾਉਣਗੇ। ਸਰਬੱਤ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ ਗੁਰੂ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਪ੍ਰਦਰਸ਼ਨੀ ਵੀ ਇਸ ਸਮਾਗਮ ਵਿੱਚ ਲਗਾਈ ਜਾਵੇਗੀ ਬਾਬਾ ਜੀ?
ਹਾਂਜੀ ਹਾਂਜੀ, ਸਿੱਖ ਇਤਿਹਾਸ ਪ੍ਰਦਰਸ਼ਨੀ ਜੋ ਸੰਗਤਾਂ ਨੂੰ ਦਿਖਾਈ ਜਾਵੇਗੀ ਅਤੇ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਸੀ, ਉਹ ਅਹ ਸਾਰੀ ਨਗਰ ਦੀ ਸੰਗਤ ਵੱਲੋਂ ਤੇ ਪ੍ਰਬੰਧਕ ਵੀਰਾਂ ਵੱਲੋਂ ਦੁੱਧ ਅਤੇ ਬਿਸਕੁਟਾਂ ਦਾ ਲੰਗਰ ਜਿਹੜਾ ਉਹ ਅਟੁੱਟ ਵਰਤੇਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਗੁਰੂ ਕੇ ਲੰਗਰ ਵੀ ਅਟੁੱਟ ਵਰਤੇ ਜਾਣਗੇ।
ਤੇ ਤੇ ਪੂਰੀ ਮੈਨੇਜਮੈਂਟ ਕਮੇਟੀ ਦਾ ਜਿਹੜਾ ਵਾ ਤਹਿ ਦਿਲੋਂ ਸ਼ੁਕਰ ਕਰਨਾ ਆਪਾਂ ਜੀ, ਸ਼ੁਕਰਾਨਾ ਕਰਨਾ ਜਿਨ੍ਹਾਂ ਨੇ ਇਹ ਐਡਾ ਵੱਡਾ ਉਪਰਾਲਾ ਕੀਤਾ। ਇਹਨਾਂ ਵਿੱਚ ਕਿਹਨਾਂ ਕਿਹਨਾਂ ਦਾ ਯੋਗਦਾਨ ਆ ਜੀ, ਦੱਸਿਓ ਬਾਬਾ ਜੀ।
ਹਾਂਜੀ ਹਾਂਜੀ ਸਾਡੇ ਸਾਡੇ ਵੀਰ ਅਹ ਸਰਦਾਰ ਜਸਬੀਰ ਸਿੰਘ ਜੀ, ਆ ਸੋਨੂ ਵੀਰ ਅਤੇ ਸਰਦਾਰ ਸੁਖਦੇਵ ਸਿੰਘ ਜੀ, ਸਰਦਾਰ ਗੁਰਜੀਤ ਸਿੰਘ ਜੀ ਅਤੇ ਆ ਸਾਡੇ ਵੀਰ ਬਟਾਲੇ ਤੋਂ ਆ ਸਰਦਾਰ ਗੁਰਜਾਪ ਸਿੰਘ ਜੀ ਸਰਪੰਚ ਸਾਹਿਬ, ਮੇਰੇ ਵੀਰ ਬਲਵਿੰਦਰ ਸਿੰਘ ਦੌਲਤਪੁਰ ਤੋਂ, ਦਾਸ ਬਲਜਿੰਦਰ ਸਿੰਘ ਵੇਲਾ ਅਤੇ ਪੰਡਤ ਤਰਸੇਮਪਾਲ ਜੀ, ਸਰਦਾਰ ਕੁਲਦੀਪ ਸਿੰਘ ਜੀ ਅਤੇ ਹੋਰ ਵੀਰਾਂ ਦਾ ਬਹੁਤ ਬਹੁਤ ਸਹਿਯੋਗ ਆ।
ਗੁਰਜੋਤ।
ਅਤੇ N R V N R I ਵੀਰ ਜੋ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਨ, ਵਿਦੇਸ਼ਾਂ ਦੇ ਵਿੱਚ ਰਹਿ ਕੇ ਕਮਾਈਆਂ ਕਰਦੇ ਹਨ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਅਤੇ ਸਮੂਹ ਨਗਰ ਨਿਵਾਸੀ ਸਾਧ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਨਗਰ ਪੰਚਾਇਤ ਦਾ ਵੀ ਪੂਰਾ ਯੋਗਦਾਨ ਆ ਜੀ ਆਪਣੇ ਸਮਾਗਮ ਵਿੱਚ।
ਹਾਂਜੀ ਹਾਂਜੀ, ਸਾਡੇ ਨਗਰ ਦੀ ਪੰਚਾਇਤ ਇਸ ਪ੍ਰੋਗਰਾਮ ਦੇ ਵਿੱਚ ਦਿਲੋਂ ਸਹਿਯੋਗ ਦਿੰਦੀ ਹੈ ਅਤੇ ਵੱਧ ਚੜ੍ਹ ਕੇ ਸੇਵਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਸਰਬੱਤ ਸੰਗਤਾਂ ਵੱਧ ਚੜ੍ਹ ਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਸਾਡੇ ਨਗਰ ਦੇ ਸਰਪੰਚ ਸਾਹਿਬ ਸਰਦਾਰ ਜਗਜੀਤ ਸਿੰਘ ਔਜਲਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਵੱਲੋਂ ਜੋ ਖੂਨਦਾਨ ਦਾ ਕੈਂਪ ਵੀ ਲਗਾਇਆ ਜਾ ਰਿਹਾ ਹੈ।
ਸ਼ਰਮਾ ਸਾਹਿਬ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।